ਇਹ ਸ਼ਹੀਦੀ ਦਿਹਾੜੇ ਹੈ, ਇੱਥੇ ਉੱਚੀ ਡੈਕ ਲਾ ਕੇ ਆਪਾਂ ਵਿਖਾਵਾ ਨਹੀਂ ਕਰਨਾ, ਆਪਾਂ ਸ਼ਰਧਾ ਨਾਲ ਜਾਣਾ, ਵਿਰਾਗ ਨਾਲ ਜਾਣਾ ਆਪਾਂ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਜਿਹੜੇ ਸ਼ਹੀਦੀ ਦਿਹਾੜੇ ਜਿਹੜੇ ਚੱਲ ਰਹੇ ਨੇ, ਦਸੰਬਰ ਦਾ ਮਹੀਨਾ ਹੁੰਦਾ ਜਿਹੜਾ, ਤਾਂ ਇਸ ਦੇ ਵਿੱਚ ਜਿਹੜਾ ਗੁਰੂ ਮਹਾਰਾਜ ਜੀ ਦਾ ਸਾਰਾ ਪਰਿਵਾਰ ਜਿਹੜਾ ਕੌਮ ਉੱਤੋਂ ਦੀ ਉਹਨਾਂ ਨੇ ਵਾਰ ਦਿੱਤਾ ਸੀਗਾ, ਤੇ ਉਸੇ ਸਬੰਧ ਦੇ ਵਿੱਚ ਜਗ੍ਹਾ ਜਗ੍ਹਾ ਉੱਤੇ ਲੰਗਰ ਲਗਾਏ ਜਾ ਰਹੇ ਨੇ। ਤੇ ਅੱਜ ਅਸੀਂ ਬਾਘਾ ਪੁਰਾਣਾ ਦੇ ਮੋਗਾ ਰੋਡ ਦੇ ਉੱਪਰ ਖੜੇ ਹਾਂ, ਜਿੱਥੇ ਮੋਗਾ ਰੋਡ ਗੁਰਦੁਆਰਾ ਸਾਹਿਬ ਦਾ ਜਿਹੜਾ ਗੇਟ ਆ, ਲੋਪੋ ਵਾਲਾ ਗੁਰਦੁਆਰਾ ਬਣਿਆ ਹੋਇਆ, ਉਹਦਾ ਗੇਟ ਆ, ਉਸ ਦੇ ਬਿਲਕੁਲ ਸਾਹਮਣੇ ਜਿਹੜਾ ਲੰਗਰ ਲਗਾਇਆ ਗਿਆ ਵਾ। ਤੇ ਇਹ ਜਿਹੜਾ ਕਿਸ ਨੂੰ ਸਮਰਪਿਤ ਆ ਲੰਗਰ ਜਿਹੜਾ, ਪੂਰੀ ਗੱਲਬਾਤ ਕਰਾਂਗੇ, ਕਿਉਂਕਿ ਜਿਹੜੇ ਅੱਜ ਕੱਲ੍ਹ ਨੌਜਵਾਨ ਜਿਹੜੇ ਟਰੈਕਟਰਾਂ ਦੇ ਉੱਪਰ ਡੈਕ ਵਗੈਰਾ ਲਾ ਕੇ ਜਾ ਰਹੇ ਨੇ, ਜਿਹੜਾ ਸ਼ਹੀਦੀ ਦਿਹਾੜਿਆਂ ਨੂੰ ਜਿਹੜਾ ਮੇਲਿਆਂ ਦੀ ਤਰ੍ਹਾਂ ਮਨਾ ਰਹੇ, ਉਹਨਾਂ ਦੇ ਸੰਬੰਧ 'ਚ ਵੀ ਗੱਲਬਾਤ ਕਰਾਂਗੇ ਤੇ ਲੰਗਰ ਦੇ ਸੰਬੰਧ 'ਚ ਵੀ ਗੱਲਬਾਤ ਕਰਦੇ ਹਾਂ। ਤਾਂ ਸਾਡੇ ਨਾਲ ਬਾਈ ਕੁਲਵੰਤ ਸਿੰਘ ਆ, ਜਿਨ੍ਹਾਂ ਵੱਲੋਂ ਇਹ ਸਾਰਾ ਲੰਗਰ ਦੀ ਜਿਹੜੀ ਦੇਖ ਰੇਖ ਕੀਤੀ ਜਾ ਰਹੀ, ਗੱਲਬਾਤ ਕਰਦੇ ਆ। ਤਾਂ ਬਾਈ ਜੀ, ਅੱਜ ਜਿਹੜਾ ਲੰਗਰ ਲਗਾਇਆ ਗਿਆ ਤੁਹਾਡੀ ਟੀਮ ਵੱਲੋਂ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਤੇ ਕਿਸ ਨੂੰ ਸਮਰਪਿਤ ਲਗਾਇਆ ਗਿਆ?
ਇਹ ਚਾਰ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਅਤੇ ਬਾਬਾ ਮੋਤੀ ਰਾਮ ਜੀ ਮਹਿਰਾ ਤੇ ਉਹਨਾਂ ਦੇ ਪਰਿਵਾਰ ਨੂੰ ਜੋ ਸ਼ਹੀਦ ਕੀਤਾ ਗਿਆ, ਉਹਨਾਂ ਦੇ ਸਮਰਪਿਤ ਜੋ ਦੁੱਧ ਦਾ ਲੰਗਰ ਲਾਇਆ ਗਿਆ। ਹਰ ਸਾਲ ਸਮੂਹ NRI ਵੀਰ, ਸਾਰਾ ਬਾਘੇ ਪੁਰਾਣੇ ਦੀ ਸੰਗਤ, ਆਸੇ-ਪਾਸੇ ਦੇ ਨਗਰਾਂ ਦੀਆਂ ਸੰਗਤਾਂ ਰਲ ਮਿਲ ਕੇ ਸਹਿਯੋਗ ਨਾਲ ਹਰ ਸਾਲ ਸੇਵਾ ਕਰਦੇ ਹੈ। ਅੱਜ ਵੀ ਸੇਵਾ ਕਰ ਰਹੇ ਹੈ। ਸਾਰੀ ਸੰਗਤ ਦਾ, ਇਹ ਕਿਸੇ ਇਕੱਲੇ ਬੰਦੇ ਦਾ ਸੇਵਾ ਨਹੀਂ, ਸਾਰੀ ਸੰਗਤ ਰਲ ਕੇ ਸੇਵਾ ਕਰ ਰਹੀ ਹੈ। ਸਾਰੀ ਸੰਗਤ ਦੀ ਸੇਵਾ ਦਾ ਅਸੀਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਸੇਵਾ ਕਰਦੇ ਹੈ। ਉਹ ਸਾਡੇ ਨੌਜਵਾਨ ਬਹੁਤ ਅਣਥੱਕ ਸੇਵਾ ਕਰ ਰਹੇ ਆ, ਜਿੱਥੋਂ ਵੀ ਕਿਤੋਂ ਕੋਈ ਸੇਵਾ ਮਿਲਦੀ, ਸੇਵਾ ਵੀ ਲਿਆਉਂਦੇ ਆ ਤੇ ਸੇਵਾ ਕਰਦੇ ਆ। ਇਸ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਬਾਈ ਜੀ, ਕਿੰਨੇ ਵਜੇ ਸ਼ੁਰੂ ਹੋਇਆ ਸੀ ਲੰਗਰ, ਕਿੰਨੇ ਵਜੇ ਤੱਕ ਚੱਲੂਗਾ?
ਤਕਰੀਬਨ 8:30 ਵਜੇ ਲੰਗਰ ਸ਼ੁਰੂ ਹੋ ਗਿਆ ਸੀ ਤੇ ਤਕਰੀਬਨ 4 ਤੋਂ 5 ਵਜੇ ਦੇ ਵਿੱਚ ਵਿੱਚ ਇਹ ਚੱਲਣਾ ਹੈ, ਉਦੋਂ ਵੱਧ ਵੀ ਟਾਈਮ ਚੱਲ ਸਕਦਾ ਹੈ। ਸੋ ਜਿਵੇਂ ਜਿਵੇਂ ਦੁੱਧ ਆਈ ਜਾਂਦਾ, ਕਿਉਂਕਿ ਦੁੱਧ ਸਾਨੂੰ ਪਤਾ ਨਹੀਂ ਲੱਗ ਰਿਹਾ ਵੀ ਕਿੱਥੋਂ ਕਿੱਥੋਂ ਦੁੱਧ ਪਹੁੰਚੀ ਜਾਂਦਾ ਹੈ। ਸੰਗਤਾਂ ਗੁਪਤ ਵੀ ਬਹੁਤ ਸੇਵਾ ਕਰ ਰਹੀਆਂ, ਕੋਈ ਜ਼ਾਹਰ ਹੈ, ਕੋਈ ਗੁਪਤ ਹੈ, ਸੇਵਾ ਕਰ ਰਹੀਆਂ। ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ।
ਬਾਈ ਜੀ, ਇੱਕ ਗੱਲ ਹੋਰ ਕਰਨੀ ਚਾਹੁੰਦੇ ਆ, ਜਿਵੇਂ ਜੋ ਸ਼ਹੀਦੀ ਜੋੜ ਮੇਲੇ ਚੱਲ ਰਹੇ ਆ, ਨੌਜਵਾਨ ਕਈ ਜਿਹੜੇ ਇਹਨਾਂ ਟਰੈਕਟਰਾਂ ਦੇ ਉੱਪਰ ਡੈਕ ਲਗਾ ਕੇ ਜਾ ਰਹੇ ਆ, ਸ਼ਹੀਦੀ ਜੋੜ ਮੇਲਾ ਜਿਹੜਾ ਹੈਗਾ ਉਸ ਨੂੰ ਮੇਲੇ ਦੇ ਰੂਪ 'ਚ ਮਨਾਇਆ ਜਾ ਰਿਹਾ, ਉਹੋ ਜਿਹੇ ਨੌਜਵਾਨਾਂ ਨੂੰ ਕੀ ਬੇਨਤੀ ਕਰੋ?
ਇਹ ਮੇਲਾ ਨਹੀਂ, ਆਮ ਤੌਰ ਤੇ ਜੋ ਸਰਹੰਦ 'ਚ ਸਭਾ ਕਿਹਾ ਜਾ ਰਿਹਾ ਹੈ, ਸਭਾ ਹੁੰਦੀ ਹੈ, ਜੋੜ ਮੇਲਾ ਨਹੀਂ। ਇਹ ਆਪਾਂ ਜੋੜ ਮੇਲ ਤਾਂ ਕਹਿ ਸਕਦੇ ਹਾਂ, ਪਰ ਪਹਿਲਾਂ ਇਹ ਸਭਾ ਸ਼ਹੀਦੀ ਸਭਾ ਕਿਹਾ ਜਾਂਦਾ ਹੈ। ਇਹ ਜੋੜ ਮੇਲਾ ਤਾਂ ਆਪਣੇ ਵਰਗਿਆਂ ਨੇ ਬਣਾਇਆ, ਪਰ ਇਹ ਸ਼ਹੀਦੀ ਸਭਾ ਸਹੀ ਤਾਂ ਸ਼ਹੀਦੀ ਸਭਾ ਕਰਕੇ ਆਪਾਂ ਸੰਬੋਧਨ ਕਰ ਸਕਦੇ ਹਾਂ। ਤੇ ਨੌਜਵਾਨਾਂ ਨੂੰ ਵੀ ਬੇਨਤੀ ਹੈ ਇਹ ਸ਼ਹੀਦੀ ਦਿਹਾੜੇ ਹੈ, ਇੱਥੇ ਉੱਚੀ ਡੈਕ ਲਾ ਕੇ ਆਪਾਂ ਵਿਖਾਵਾ ਨਹੀਂ ਕਰਨਾ, ਆਪਾਂ ਸ਼ਰਧਾ ਨਾਲ ਜਾਣਾ, ਵਿਰਾਗ ਨਾਲ ਜਾਣਾ। ਆਪਾਂ ਖੁਸ਼ੀਆਂ ਮਸਤੀਆਂ ਮਨਾਉਂਦੇ ਨਹੀਂ ਜਾਣਾ। ਵਿਰਾਗਮਈ ਇਹ ਸਮਾਗਮ ਹੈ, ਵਿਰਾਗਮਈ ਜਾਣਾ ਆਪਾਂ ਨੇ। ਆਪਾਂ ਤਾਂ ਲੋਕਾਂ ਨੂੰ ਘਰਾਂ 'ਚ ਵੀ ਕਹਿੰਦੇ ਹਾਂ ਵੀ ਤੁਸੀਂ ਡੈਕ ਨਾ ਲਾਓ, ਫਲਾਣਾ ਨਾ ਕਰੋ, ਜਦੋਂ ਆਪਾਂ ਲਾਉਣ ਲੱਗੇ ਫੇਰ ਤਾਂ ਗਲਤ ਹੋ ਜਾਂਦਾ ਕੰਮ ਜੀ।
ਤਾਂ ਇਹ ਸਨ ਬਾਈ ਕੁਲਵੰਤ ਸਿੰਘ, ਜਿਨ੍ਹਾਂ ਨੇ ਇਸ ਲੰਗਰ ਬਾਰੇ ਵੀ ਜਾਣਕਾਰੀ ਦਿੱਤੀ ਹੈ। ਬਾਕੀ ਜਿਹੜੇ ਨੌਜਵਾਨਾਂ ਨੂੰ ਵੀ ਬੇਨਤੀ ਕੀਤੀ ਹੈ ਕਿ ਜਿਹੜਾ ਇਹ ਸ਼ਹੀਦੀਆਂ ਦੇ ਦਿਨ ਚੱਲ ਰਹੇ ਨੇ, ਇਸ ਕਰਕੇ ਵਿਰਾਗਮਈ ਦਿਨ ਆ ਤੇ ਜਿਹੜਾ ਡਿੱਕ ਜਿਹੜੇ ਲਾ ਕੇ ਜਾਂਦੇ ਟਰੈਕਟਰਾਂ ਦੇ ਉੱਪਰ, ਉਹ ਜਿਹੜੀ ਹੁੱਲੜਬਾਜ਼ੀ ਨਾ ਕਰਨ, ਤਾਂ ਜਿਹੜਾ ਸ਼ਹੀਦੀ ਜਿਹੜਾ ਦਿਨ ਚੱਲ ਰਹੇ ਨੇ ਤਾਂ ਉਸ ਨੂੰ ਜਿਹੜੇ ਵਿਰਾਗਮਈ ਤਰੀਕੇ ਨਾਲ ਜਿਹੜਾ ਮਨਾਇਆ ਜਾਵੇ। ਤੇ ਲੰਗਰ ਦੀ ਜਾਣਕਾਰੀ ਵੀ ਇਹਨਾਂ ਨੇ ਦਿੱਤੀ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।